ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤਰੱਕੀਆਂ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਸੂਟ ਕਾਟਨ 'ਚ, ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਆ ਜੀ। ਆ ਦੇਖੋ ਜੀ ਮੇਰੀ ਸਕੀਵੀ, ਬਸ ਜੀ ਮੇਰਾ ਗਲਮਾ ਘਟਾਉਣ ਵਾਲਾ ਰਹਿ ਗਿਆ, ਮੋਢੇ ਮੈਂ ਘਟਾ ਤੇ, ਗਲਮਾ ਘਟਾਉਣ ਵਾਲਾ ਰਹਿ ਗਿਆ ਜੀ, ਥੋੜ੍ਹਾ ਜਿਹਾ ਹੋਰ ਬੁਣਿਆ ਜਾਊ ਇੰਚ ਕੁ ਤੇ ਫਿਰ ਮੇਰਾ ਗਲਮਾ ਘਟਾਇਆ ਜਾਊਗਾ। ਅਗਲਾ ਪਾਸਾ ਆਪਣਾ ਬਹੁਤ ਦਿਨਾਂ ਦਾ ਰੈਡੀ ਪਿਆ। ਤੇ ਮੈਨੂੰ ਲੱਗਦਾ ਜੀ ਪੱਛਮ ਇੱਕੋ ਹੀ ਗੋਲਾ ਹੋਰ ਰਹਿ ਗਿਆ, ਪੱਛਮ ਘਟੂਗੀ, ਆਪਾਂ ਨੂੰ ਗੋਲਾ ਹੋਰ ਮੰਗਾਉਣਾ ਪੈਣਾ। ਆ ਦੇਖੋ ਜੀ ਕੱਪੜਾ, ਕਲਰ ਡਿਜ਼ਾਈਨ ਕਾਟਨ ਕੈਮਰਿਕ, ਪੂਰੀ ਹੰਡਾਊ ਚੀਜ਼। ਨਾ ਜੀ ਇਹ ਸੁੰਗੜੇ ਕੱਪੜਾ, ਨਾ ਇਹਦਾ ਕਲਰ ਨਿਕਲੇ। ਰੇਟ ਰਹੂਗਾ ਜੀ ਇਹਨਾਂ ਦਾ ਪੰਜ ਪੰਜ ਸੌ, ਰੇਟ ਰਹੂਗਾ ਜੀ ਇਹਨਾਂ ਦਾ ਪੰਜ ਪੰਜ ਸੌ। ਇਹਨਾਂ ਵਿੱਚ ਵਾਧੂ ਜੀ ਆਏ ਪਏ ਆਪਣੇ ਕੋਲੇ ਕਲਰ ਤੇ ਡਿਜ਼ਾਈਨ। ਆ ਦੇਖੋ ਜੀ, ਪੂਰੇ ਪੰਜ ਪੰਜ ਮੀਟਰ ਦੀ ਕੱਟ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ। ਇਹ ਦੂਰੋਂ ਤਾਂ ਹੋਰ ਲੱਗਦਾ, ਕੋਲੋਂ ਤੋਂ ਬਹੁਤ ਸੋਹਣਾ ਕਲਰ ਹੈ। ਰੇਟ ਰਹੂਗਾ ਜੀ ਇਹਨਾਂ ਦਾ ਪੰਜ ਪੰਜ ਸੌ। ਆਹ ਥੋੜ੍ਹਾ ਜਿਹਾ ਅਲੱਗ ਤੋਂ ਡਿਜ਼ਾਈਨ ਹੈ। ਇਹਨਾਂ ਵਿੱਚ ਬਹੁਤ ਕਲਰ ਆਏ ਆ ਜੀ, ਕਲਰ ਡਿਜ਼ਾਈਨ ਬਹੁਤ ਆ ਚੁੱਕੇ ਆ। ਦੇਖੋ ਜੀ ਕਿੱਡਾ ਸੋਹਣਾ ਕਲਰ ਡਿਜ਼ਾਈਨ ਹੈ, ਬਹੁਤ ਵਧੀਆ, ਪੂਰਾ ਸੌਫਟ ਕੱਪੜਾ ਹੈ ਬਈ, ਵਧੀਆ ਪੂਰੀ ਗਰੰਟੀ ਵਾਲਾ। ਐਂ ਬਈ ਚੰਗਾ ਕੱਪੜਾ ਹੋਵੇ ਹਨਾ ਤਾਂ ਆਪਾਂ ਸਮਾਉਣੇ ਵੀ, ਸਮਾਈ ਵੀ ਪੈ ਜਾਂਦੀ ਹੈ ਤੇ ਫਿਰ ਕੱਪੜਾ ਹੰਢੇ ਵੀ, ਸੋਹਣਾ ਵੀ ਲੱਗੇ ਤੇ ਜਾਨ ਵੀ ਸੌਖੀ ਰਵੇ, ਸਾਰੀਆਂ ਗੱਲਾਂ ਹੀ ਚਾਹੀਦੀਆਂ।
ਰੇਟ ਹੈ ਜੀ ਇਹਨਾਂ ਦਾ ਪੰਜ ਪੰਜ ਸੌ। ਇਹਨਾਂ ਵਿੱਚ ਬਹੁਤ ਕਲਰ ਡਿਜ਼ਾਈਨ ਆਏ ਪਏ ਆ, ਵਧੀਆ ਪੂਰੀ ਹੰਢਾਊ ਚੀਜ਼ ਆ। ਕੱਲ੍ਹ ਦੀਦੀ ਨੇ ਮੰਗੇ ਜੀ ਆਪਾਂ ਤੋਂ ਕੱਟ ਪੀਸ, ਅਤੇ ਉਹਨਾਂ ਦਾ ਉਹਨਾਂ ਨੂੰ ਤਿੰਨ ਤਿੰਨ ਮੀਟਰ ਦੇ ਚਾਹੀਦੇ ਅਤੇ ਆਪਣੇ ਕੋਲ ਜੀ ਢਾਈ ਢਾਈ ਮੀਟਰ ਦੇ ਕੱਟ ਪੀਸ। ਚਲੋ ਆਪਾਂ ਦੀਦੀ ਨੂੰ ਹੋਰ ਮੰਗਵਾ ਦਿਆਂਗੇ। ਇੱਕ ਦੀਦੀ ਕਿਆਂ ਨੂੰ ਚਾਹੀਦਾ ਜੀ ਪਾਊਡਰ, ਉੱਧਰੋਂ ਮਿਲਿਆ ਨਹੀਂ ਅਤੇ ਮੈਂ ਉਹਨਾਂ ਨੂੰ ਫੋਟੋ ਭੇਜੀ ਆ, ਹੋ ਸਕਦਾ ਮਿਲ ਜੇ। ਜੇ ਨਾ ਇਸ ਸ਼ੋਪ ਤੋਂ ਮਿਲਿਆ ਤਾਂ ਹੋਰ ਕਿਸੇ ਸ਼ੋਪ ਤੋਂ ਮਿਲ ਜੂਗਾ, ਪਰ ਮਿਲ ਜੂਗਾ ਉਹ ਪਾਊਡਰ। ਅਤੇ ਉਹਨਾਂ ਨੂੰ ਆਪਾਂ ਤਿੰਨ ਤਿੰਨ ਮੀਟਰ ਦੀਆਂ ਕੱਟ ਪੀਸਾਂ ਮੰਗਾ ਕੇ ਦੇਣੀਆਂ ਦੀਦੀ ਨੂੰ। ਇੱਕ ਦੀਦੀ ਕਹਿੰਦੇ ਸੀ ਸਾਨੂੰ ਜਾਕਟ ਬਣਾ ਕੇ ਦਿਓ। ਮੈਂ ਦੀਦੀ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮੈਨੂੰ ਕਲਰ ਦੱਸ ਦਿਓ, ਲੰਬਾਈ ਦੱਸ ਦਿਓ ਅਤੇ ਬਣਾ ਦਾਂਗੇ ਆਪਾਂ। ਇਹਨਾਂ ਸੂਟਾਂ 'ਚ ਬਹੁਤ ਕਲਰ ਡਿਜ਼ਾਈਨ ਆਏ ਪਏ ਆ ਬਈ। ਰੇਟ ਹੈ ਜੀ ਇਹਨਾਂ ਦਾ ਪੰਜ ਪੰਜ ਸੌ। ਪੂਰਾ ਵਧੀਆ ਕੱਪੜਾ ਬਈ, ਜੀ ਕਰਦਾ ਸਾਰੇ ਸਮਾ ਸਮਾ ਪਾ ਲਈਏ, ਪਰ ਮੈਥੋਂ ਤਾਂ ਇੱਕ ਵੀ ਨਹੀਂ ਸਮਾਇਆ ਜਾਂਦਾ ਕਿਉਂਕਿ ਮੇਰਾ ਲੋਟ ਹੀ ਨਹੀਂ ਆਉਂਦਾ। ਇਸ ਪਾਸੇ ਮੇਰਾ ਧਿਆਨ ਹੀ ਨਹੀਂ ਜਾਂਦਾ ਵੀ ਮੈਂ ਕੋਈ ਸੂਟ ਸਮਾ ਕੇ ਪਾ ਲਾਂ। ਕਿਉਂ ਆਇਆ ਬਈ ਹੁਣ ਕਿਹੜਾ ਸੂਟ ਸਮਾਉਣ ਪਿੱਛੇ ਆਪਾਂ ਨੂੰ ਕਿਸੇ ਤੋਂ ਸਾਈਨ ਕਰਾਉਣੇ ਪੈਣੇ ਆ, ਵੀ ਸਾਈਨ ਕਰਾਉਣੇ, ਚੱਕਣੇ ਅਤੇ ਸਮਾਉਣੇ ਕਰ ਗੱਲ ਕਰੋ ਵੀ ਟਾਈਮ ਹੀ ਨਹੀਂ ਲੱਗਦਾ, ਬਸ ਇਸ ਪਾਸੇ ਦਿਮਾਗ ਹੀ ਨਹੀਂ ਜਾਂਦਾ। ਫੋਨ 'ਤੇ ਕਹਿ ਦਿੰਦੀ ਹਾਂ ਕੁੜੀਆਂ ਨੂੰ ਬਈ ਮੇਰੇ ਸੂਟ ਸਿਉਂ ਦਿਓ, ਆਖਦੀਆਂ ਭਾਬੀ ਸਿਉਂ ਦਿਆਂਗੇ, ਪਰ ਨਾ ਮੈਥੋਂ ਫੜਾਉਣ। ਮੈਂ ਉਹਨਾਂ ਨੂੰ ਕਿਹਾ ਤੁਸੀਂ ਆ ਕੇ ਲੈ ਜਾਓ, ਉਹ ਆ ਕੇ ਲੈ ਕੇ ਨਹੀਂ ਜਾਂਦੇ, ਫੜਾਉਣ ਮੈਥੋਂ ਨਹੀਂ ਜਾਇਆ ਜਾਂਦਾ। ਨਹੀਂ ਜੀਅ ਕਰਦਾ ਵੀ ਸੋਹਣੇ ਸੋਹਣੇ ਕਲਰ, ਜਿਵੇਂ ਆਹ ਕਲਰ ਮੈਨੂੰ ਬਹੁਤ ਪਸੰਦ ਲੱਗਿਆ। ਅਤੇ ਆਪਾਂ ਚੁੰਨੀਆਂ ਦੋ ਕਰਤੀਆਂ ਜੀ ਰੈਡੀ ਪੇਂਟ ਕਰਕੇ, ਅਤੇ ਹੁਣ ਮੈਂ ਉਹਨਾਂ ਦੇ ਫੜਾਈਆਂ ਲੈਸਾਂ ਲਵਾਉਣੀਆਂ, ਫੜਾ ਕੇ ਆਈ ਹਾਂ ਲੈਸਾਂ ਲਵਾਉਣੀਆਂ। ਅਤੇ ਅੱਜ ਦੇਖੂੰਗੀ ਮੈਂ ਵਾਈਟ ਕਲਰ ਦੀ ਚੁੰਨੀ ਪੇਂਟ ਕਰੂੰਗੀ। ਇਹ ਮੇਰੀਆਂ ਚੁੰਨੀਆਂ ਅੱਜ ਰੈਡੀ ਹੋ ਗਈਆਂ ਅਤੇ ਕੱਲ੍ਹ ਨੂੰ ਤੁਹਾਨੂੰ ਜ਼ਰੂਰ ਦਿਖਾਉਂਗੀ ਜੀ। ਰੇਟ ਇਹਨਾਂ ਦਾ ਡੇਢ ਡੇਢ ਸੌ ਰਹੂਗਾ। ਅਤੇ ਮਸਲੀਨ ਦੀ ਚੁੰਨੀ ਅੱਜ ਆਪਾਂ ਕਰਾਂਗੇ ਜੀ ਪੇਂਟ, ਫਿਰ ਦੇਖਾਂਗੇ। ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਅਤੇ ਬਾਈ ਜਿਨ੍ਹਾਂ ਦਾ ਮੈਂ ਲਾਈਵ ਦੇਖਦੀ ਹੁੰਦੀ ਆ, ਪਲੀਜ਼ ਤੁਸੀਂ ਮੇਰਾ ਚੈਨਲ ਵੀ ਸਬਸਕ੍ਰਾਈਬ ਕਰਨਾ ਜੀ ਅਤੇ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਕਹਿੰਦੇ ਸੀ ਅਸੀਂ ਵੀਡੀਓ ਦੇਖੀ, ਪਰ ਤੁਸੀਂ ਮੈਨੂੰ ਕਮੈਂਟ ਨਹੀਂ ਕੀਤੇ। ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਵੀ ਉਹ ਮੇਰੀ ਵੀਡੀਓਸ ਦੇਖਦੇ ਆ।
ਅਤੇ ਹੋਰ ਮੇਰੀ ਕਿਸੇ ਭੈਣ ਨੂੰ ਕੋਈ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਜੀ ਮੇਰਾ ਨੰਬਰ ਸਕਰੀਨ 'ਤੇ ਹੁੰਦਾ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਦੱਸਿਆ ਕਰੋ ਜੀ ਮੇਰੀ ਵੀਡੀਓ ਕਿਵੇਂ ਦੀ ਹੁੰਦੀ ਆ। ਅਤੇ ਜੇ ਫਿਰ ਦੀਦੀ ਦਾ ਸਮਾਨ ਸੈੱਟ ਬੈਠਾ ਤਾਂ ਆਪਾਂ ਉਹਨਾਂ ਦਾ ਸਮਾਨ ਭੇਜ ਦਾਂਗੇ। ਕਰਦੇ ਹਾਂ ਆਪਾਂ ਤਿਆਰੀ। ਪਾਊਡਰ ਵਗੈਰਾ ਮਿਲ ਗਿਆ ਤਾਂ ਚਲੋ ਆਪਾਂ ਬਾਕੀ ਸਿਰੇ ਪੁੱਛ ਕੇ ਆਵਾਂਗੇ, ਦੀਦੀ ਕਹਿੰਦੇ ਸਮਾਨ ਘੱਟ ਮੰਗਾਇਆ, ਚਲੋ ਜੇ ਉਹਨਾਂ ਨੇ ਭੇਜਤਾ ਤਾਂ ਆਪਾਂ ਘੱਟ ਭੇਜ ਦਾਂਗੇ, ਕੋਈ ਗੱਲ ਨਹੀਂ ਬਈ, ਦਸ ਵੀਹ ਰੁਪਇਆਂ ਦੀ ਕੀ ਗੱਲ ਆ। ਅਤੇ ਮੇਰੀ ਵੀਡੀਓ ਸ਼ੇਅਰ, ਲਾਈਕ ਅਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਮੇਰੇ ਸਬਸਕ੍ਰਾਈਬ ਤਾਂ ਬਹੁਤ ਹੋ ਰਹੇ ਆ ਪਰ ਮੇਰਾ ਵਾਚ ਟਾਈਮ ਬਹੁਤ ਘੱਟ ਹੈ, ਪਤਾ ਨਹੀਂ ਬਈ ਕੀ ਗੱਲ ਆ, ਵਾਚ ਟਾਈਮ ਮੇਰਾ ਬਹੁਤ ਹੀ ਘੱਟ ਆ। ਪਲੀਜ਼ ਮੇਰੀ ਹੈਲਪ ਕਰੋ ਜੀ। ਅਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ, ਅਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਚਾਹੁੰਦੇ ਹਾਂ ਜੀ ਸੌਰੀ।